ਤਾਂ ਜਿੱਥੇ ਦੁਨੀਆ ਭਰ 'ਚ ਬੀਤੇ ਦਿਨ Facebook, Instagram ਬੰਦ ਹੋ ਗਏ ਸਨ, ਲੋਕਾਂ ਨੂੰ ਇਹ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਕਿ ਭਾਈ ਸਾਡੀਆਂ ਫੋਟੋਆਂ ਨਹੀਂ ਪੈ ਰਹੀਆਂ, ਸਾਡੀਆਂ ਰੀਲਾਂ ਨਹੀਂ ਪੈ ਰਹੀਆਂ, ਜਿਹੜੀਆਂ ਰੀਲਾਂ ਅਸੀਂ ਵੇਖਣੀਆਂ ਚਾਹੁੰਦੇ ਹਾਂ ਉਹ ਰੀਲਾਂ ਸਾਡੇ ਕੋਲ ਵੇਖੀਆਂ ਨਹੀਂ ਜਾ ਰਹੀਆਂ। ਲੋਕਾਂ ਨੂੰ ਤਾਂ ਦਿੱਕਤਾਂ ਦਾ ਸਾਹਮਣਾ ਕਰਨਾ ਹੀ ਪਿਆ, ਪਰ ਜਿਹੜੇ Facebook ਦਾ ਜਿਹੜਾ ਮਾਲਕ ਹੈ ਮਾਰਕ ਜ਼ੁਕਰਬਰਗ, ਉਸ ਨੂੰ ਵੀ ਕਰੋੜਾਂ ਰੁਪਈਆਂ ਦਾ ਨੁਕਸਾਨ ਹੋਇਆ। ਜੀ ਹਾਂ, ਦੱਸਦੇ ਕਿ ਤਕਰੀਬਨ ਇੱਕ ਘੰਟੇ ਤੋਂ ਕੁਝ ਸਮੇਂ ਵੱਧ ਤੱਕ Facebook ਅਤੇ Instagram ਇਹ ਦੋ ਇਹ ਦੋਵੇਂ ਐਪਲੀਕੇਸ਼ਨਾਂ ਪੂਰੇ ਦੁਨੀਆ ਭਰ ਵਿੱਚ ਬੰਦ ਰਹੀਆਂ ਸਨ, ਜਿਸ ਦੇ ਚਲਦੇ ਆਮ ਲੋਕਾਂ ਨੂੰ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀਗਾ। ਹੁਣ ਤੁਸੀਂ ਸੋਚੋਗੇ ਆਮ ਲੋਕਾਂ ਨੂੰ ਸਾਹਮਣਾ ਕਿਵੇਂ ਕਰਨਾ ਪਿਆ ਕਿ ਜਿਹੜੇ ਬੰਦਿਆਂ ਦੀ ਆਮਦਨ Facebook ਅਤੇ Instagram ਵਰਗੇ ਐਪਸ ਤੋਂ ਚੱਲਦੀ ਹੈ, ਜਿਹੜੇ YouTube, ਜਿਹੜੇ ਵੀ Facebook ਤੇ ਆਪਣੀਆਂ ਵੀਡੀਓ ਅਪਲੋਡ ਕਰਦੇ ਨੇ, ਜਿਹੜੇ ਵੀ ਵਲੌਗਰ ਨੇ ਜਾਂ ਫਿਰ ਜਿਹੜਾ ਵੈਬ ਤੇ ਨਿਊਜ਼ ਚੈਨਲ ਖੋਲ੍ਹਿਆ, ਕੋਈ ਮਾਡਲ ਹੈ, ਕੋਈ Instagram, ਕੋਈ ਸੋਸ਼ਲ ਮੀਡੀਆ ਇਨਫਲੂਐਂਸਰ ਹੈ, ਜਿਨ੍ਹਾਂ ਨੇ ਆਪਣੀ ਬ੍ਰਾਂਡ ਪ੍ਰਮੋਸ਼ਨਾਂ ਕਰਨੀਆਂ ਹੁੰਦੀਆਂ Facebook, Instagram ਦੇ ਜ਼ਰੀਏ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਕਈ ਲੋਕ ਤਾਂ ਇੱਥੋਂ ਤੱਕ ਗੱਲਾਂ ਕਰਨ ਲੱਗ ਪਏ ਜੇ ਚੀਜ਼ਾਂ ਦੁਬਾਰਾ ਸ਼ੁਰੂ ਨਹੀਂ ਹੋਈਆਂ, ਸਾਡੀ ਆਮਦਨ, ਸਾਡਾ ਬਿਜ਼ਨਸ, ਹਰ ਚੀਜ਼ ਪੂਰੇ ਤਰੀਕੇ ਨਾਲ ਠੱਪ ਹੋ ਜਾਣੀ ਹੈ। ਤਾਂ ਇਸ ਤੋਂ ਬਾਅਦ ਹੁਣ ਜਿੱਥੇ ਇਹਨਾਂ ਲੋਕਾਂ ਨੂੰ ਤਾਂ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪਿਆ ਹੀ ਹੈ, ਉੱਥੇ ਹੀ Facebook ਦੇ ਮਾਲਕ ਨੂੰ ਵੀ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ। ਤੇ ਤੁਹਾਨੂੰ ਦੱਸ ਦਈਏ ਕਿ ਇੱਕ ਘੰਟੇ ਤੋਂ ਵੱਧ ਕੁਝ ਸਮੇਂ ਤੱਕ Facebook ਅਤੇ Instagram ਬੰਦ ਰਹੇ, ਜਿਸ ਦੇ ਚਲਦੇ Facebook ਦੇ ਫਾਊਂਡਰ ਮਾਰਕ ਜ਼ੁਕਰਬਰਗ ਨੂੰ ਦੋ ਦਸ਼ਮਲਵ ਸੱਤ ਨੌ ਬਿਲੀਅਨ ਡਾਲਰ ਦਾ ਹੁਣ ਤੱਕ ਨੁਕਸਾਨ ਹੋ ਚੁੱਕਿਆ। ਬਲੂਮਬਰਗ ਇੰਡੈਕਸ ਦੀ ਰਿਪੋਰਟ ਵਿੱਚ ਦਾਅਵਾ ਕੀਤਾ ਗਿਆ ਕਿ ਤਕਰੀਬਨ ਤਿੰਨ ਬਿਲੀਅਨ ਡਾਲਰ, ਜਿਸ ਦੀ ਭਾਰਤੀ ਕਰੰਸੀ ਦੀ ਕੀਮਤ ਦੇ ਹਿਸਾਬ ਨਾਲ ਪੱਚੀ ਸੌ ਪੱਚੀ ਸੌ ਕਰੋੜ ਰੁਪਈਆ ਹੁੰਦੀ ਹੈ, ਯਾਨੀ ਇੰਨੀਆਂ ਜ਼ੀਰੋ ਹੁੰਦੀਆਂ ਕਿ ਬੰਦੇ ਦਾ ਗਿਣਦੇ ਦਾ ਥੁੱਕ ਮੁੱਕ ਜਾਂਦਾ, ਇੰਨੀਆਂ ਜ਼ੀਰੋ, ਇੰਨਾ ਪੈਸਾ ਹੁੰਦਾ। ਪਰ ਫੇਰ ਵੀ ਮਾਰਕ ਜ਼ੁਕਰਬਰਗ ਦੇ ਸ਼ਾਇਦ ਮੱਥੇ ਤੇ ਤਿਉੜੀ ਨਾ ਆਈ ਹੋਵੇ, ਕਿਉਂਕਿ ਬੰਦਾ ਪੈਸਾ ਹੀ ਇੰਨਾ ਕਮਾ ਰਿਹਾ, ਪੈਸਾ ਇੰਨਾ ਵੱਟ ਰਿਹਾ ਕਿ ਉਹਦੀ ਪੂਰੀ ਆਮਦਨ ਦੀ ਜੇ ਗੱਲ ਕਰੀਏ ਤਕਰੀਬਨ ਇੱਕ ਸੌ ਛਿਹੱਤਰ ਬਿਲੀਅਨ ਡਾਲਰ ਉਸ ਦੀ ਪੂਰੀ ਆਮਦਨ ਹੈ, ਜਿਸ ਤੋਂ ਬਾਅਦ ਤਿੰਨ ਬਿਲੀਅਨ ਡਾਲਰ ਉਸਨੇ ਇੱਕ ਦਿਨ ਚ ਗਵਾ ਬੈਠਾ, ਕਿਉਂਕਿ ਜਿਹੜੇ ਮੈਟਾ ਦੇ ਸ਼ੇਅਰ ਨੇ, ਜਿਹੜੀ ਕੰਪਨੀ ਹੈ Facebook ਅਤੇ Instagram ਇਹ ਦੋਵੇਂ ਐਪ ਜਿਹੜੀ ਕੰਪਨੀ ਦੇ ਅੰਡਰ ਰਜਿਸਟਰ ਨੇ, ਉਸ ਮੈਟਾ ਕੰਪਨੀ ਦੇ ਸ਼ੇਅਰ ਅਚਾਨਕ ਕੁਝ ਪਰਸੈਂਟ ਡਿੱਗ ਗਏ ਸਨ, ਜਿਸ ਤੋਂ ਬਾਅਦ Facebook ਨੂੰ ਤਕਰੀਬਨ ਮਾਰਕ ਜ਼ੁਕਰਬਰਗ ਨੂੰ ਤਕਰੀਬਨ ਇੱਕੋ ਹੀ ਦਿਨ ਵਿੱਚ ਤਕਰੀਬਨ ਤਿੰਨ ਬਿਲੀਅਨ ਡਾਲਰ ਦਾ ਨੁਕਸਾਨ ਹੋਇਆ, ਯਾਨੀ ਪੱਚੀ ਸੌ ਕਰੋੜ ਰੁਪਏ। ਇੰਨਾ ਪੈਸਾ ਕਿ ਆਮ ਬੰਦੇ ਦਾ ਗਿਣਦੇ ਦਾ ਥੁੱਕ ਮੁੱਕ ਜੇ, ਓਨਾ ਨੁਕਸਾਨ ਮਾਰਕ ਜ਼ੁਕਰਬਰਗ ਨੂੰ ਹੋਇਆ, ਕਿਉਂਕਿ Facebook ਅਤੇ Instagram ਪੂਰੀ ਦੁਨੀਆ ਵਿੱਚ ਬੰਦ ਰਹੀਆਂ ਸਨ ਤਕਰੀਬਨ ਇੱਕ ਘੰਟੇ ਤੋਂ ਕੁਝ ਜ਼ਿਆਦਾ ਸਮੇਂ ਤੋਂ ਬਾਅਦ। ਹੁਣ ਇਹ ਤਾਂ ਇੱਕ ਦਿਨ ਦੀ ਗੱਲ ਹੋ ਗਈ, ਜੇਕਰ ਇਹ ਸਮਾਂ ਇਦਾਂ ਹੀ ਵੱਧਦਾ ਚਲਾ ਗਿਆ ਤਾਂ ਜਿਹੜੀਆਂ ਐਡ Facebook ਨੂੰ ਰਾਹੀਂ ਆਉਂਦੀਆਂ, ਫਿਰ ਜਿਹੜੇ ਬੰਦਿਆਂ ਦੀ ਆਮਦਨ, ਜਿਹੜੇ ਬੰਦਿਆਂ ਦਾ ਵਪਾਰ, ਜਿਹੜੇ ਬੰਦਿਆਂ ਦਾ ਵਿਵਸਾਏ ਚੱਲਦਾ Facebook ਅਤੇ Instagram ਦੇ ਰਾਹੀਂ, ਚਾਹੇ ਉਹ ਸੋਸ਼ਲ ਮੀਡੀਆ ਇਨਫਲੂਐਂਸਰ ਹੋਣ, ਚਾਹੇ ਉਹ ਕਿਸੇ ਵੀ ਤਰੀਕੇ ਦਾ ਕੋਈ ਵੀ ਕੋਈ ਵੀ ਸੋਸ਼ਲ ਮੀਡੀਆ ਇਨਫਲੂਐਂਸਰ ਜਾਂ ਕੋਈ ਨਿਊਜ਼ ਚੈਨਲ ਹੋਵੇ, ਕੋਈ ਬ੍ਰਾਂਡ ਹੋਵੇ, ਜਿਹਦਾ ਕੰਮ ਸਿਰਫ ਚੱਲਦਾ ਹੀ ਅਜਿਹੀਆਂ ਸੋਸ਼ਲ ਮੀਡੀਆ ਪਲੇਟਫਾਰਮਸ ਤੋਂ ਹੈ, ਉਹਨਾਂ ਨੂੰ ਵੀ ਭਵਿੱਖ ਵਿੱਚ ਕਈ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਆਧੁਨਿਕ ਯੁੱਗ ਵਿੱਚ ਅਸੀਂ ਇਹਨਾਂ ਇਹਨਾਂ ਚੀਜ਼ਾਂ ਦੇ ਇੰਨੇ ਆਦੀ ਹੋ ਬੈਠੇ ਹਾਂ ਕਿ ਜੇ ਘੰਟਾ ਕੁ ਵੀ ਫੇਸਬੁੱਕ you ਇਹ Instagram ਬੰਦ ਰਹੀ, ਬੰਦਿਆਂ ਨੂੰ ਬੰਦੇ ਸੋਚੀ ਪੈ ਗਏ ਕਿ ਇਹ ਘੰਟਾ ਜਿਹੜਾ ਅਸੀਂ ਸਮਾਂ ਹੈਗਾ ਸਾਡੇ ਕੋਲ, ਕੱਢੀਏ ਤਾਂ ਕੱਢੀਏ ਕਿਵੇਂ। ਤੇ ਇਸ ਤੋਂ ਬਾਅਦ ਲੋਕਾਂ ਨੂੰ ਇਹ ਵੀ ਪਤਾ ਲੱਗਿਆ, ਯਕੀਨ ਹੋਇਆ ਜਾਂ ਲੋਕਾਂ ਨੂੰ ਸਮਝ ਆਈ ਕਿ ਲੋਕ ਕਿੰਨੇ ਅਧੀਨ ਹੋ ਗਏ ਨੇ ਇਹ ਸਾਰੇ ਐਪਸ ਦੇ, ਕਿ ਉਹਨਾਂ ਨੂੰ ਇੱਕ ਘੰਟਾ ਇਹਨਾਂ ਐਪਸ ਤੋਂ ਬਿਨਾਂ ਕੱਢਣਾ ਵੀ ਔਖਾ ਹੋ ਗਿਆ।